ਮਾਮਲਾ ਇਹ ਆ ਵੀ ਸਾਡੇ ਅੱਜ ਡਿਸਟ੍ਰੀਬਿਊਟਰਾਂ ਨੂੰ ਦੋ ਇਹਨਾਂ ਦੇ ਕਿਸੇ ਅਫਸਰ ਨੇ ਕੋਈ ਹੈਗਾ ਹਨੂਮਾਨ ਬਾਰੀ ਆ ਹਨੂਮਾਨ ਬਾਰੀ ਨੇ ਕੋਈ ਰਿਪਲੇਸਮੈਂਟ ਕਰਾਉਣ ਗਏ ਸੀ ਉਹ ਉਹਨਾਂ ਨੇ ਉੱਠ ਪੁਲਟੀਆਂ ਚਦੀਆਂ ਬਹੁਤ ਗਲਤ ਬੰਦਾ ਬੋਲਿਆ ਉਹ ਗਾਲਾਂ ਕੱਢੀਆਂ ਨਾਲੇ ਉਹਦੀ ਰਿਪਲੇਸਮੈਂਟ ਦੇਣ ਨੂੰ ਬੰਦ ਕਰਤਾ ਤੇ 28 ਕਿਲੋ ਡੀਐਮਸੀ ਦਾ ਪਨੀਰ ਸੀ ਵਾਪਸ ਕਰਨ ਗਿਆ ਸੀ ਉਹ ਬਹੁਤ ਗਲਤ ਬੋਲਿਆ ਬੰਦਾ ਪਨੀਰ ਬਦਲੀ ਕਰਾਉਣ ਤਾਂ ਉਹ ਐਡਾ ਘਟਿਆ ਬੰਦਾ ਆ ਉਹ ਕਿਸੇ ਵੀ ਡਿਸਟ੍ਰੀਬਿਊਟਰ ਸਾਡਾ ਜਾਂਦਾ ਉਹਦੀ ਬੇਇੱਜ਼ਤੀ ਕਰਦਾ ਕਿ ਖਰਾਬ ਪਨੀਰ ਇਹ ਵੇਚਦੇ ਆ ਖਰਾਬ ਦੁੱਧ ਇਹ ਵੇਚਦੇ ਆ ਜਦੋਂ ਰਿਪਲੇਸਮੈਂਟ ਕਰਾਉਣ ਆਉ ਤਾਂ ਇਹ ਉਹ ਗਲਤ ਬੋਲਦੇ ਆ ਗਾਲਾਂ ਕੱਢਦੇ ਆ ਵੀ ਤੁਸੀਂ ਇੱਥੇ ਲੈ ਕੇ ਕਿਉਂ ਆਏ ਹੋ ਇਹ ਚੀਜ਼ਾਂ ਨੇ ਇਹਨਾਂ ਵਾਸਤੇ ਅਸੀਂ ਅੱਜ ਇਕੱਠੇ ਹੋਏ ਆ ਵੀ ਜਾਦਾ ਉਹ ਬੰਦੇ ਨੂੰ ਬਾਹਰ ਕੱਢ ਦਿਓ ਜਿਹੜਾ ਸਾਡੀ ਬੇਇੱਜ਼ਤੀ ਕਰਦਾ ਡੀਲਾਂ ਦੀ ਤੇ ਜਿਨ੍ਹਾਂ ਦੇ ਸ਼ਰਤੇ ਪਲਾਂਟ ਚੱਲਦਾ ਉਹਨਾਂ ਦੀ ਬੇਇੱਜ਼ਤੀ ਕਰਦੇ ਨੇ ਸਾਨੂੰ ਇਹ ਬੰਦੇ ਗੁਲਾਮ ਸਮਝਦੇ ਨੇ ਪਲਾਂਟ ਵਾਲੇ ਵੀ ਇਹ ਯਾਰ ਛੱਡਿਆ ਅਸੀਂ ਜਿਵੇਂ ਅਸੀਂ ਇਧਰ ਆਏ ਇਹਨਾਂ ਨੇ ਕੁਆਲਿਟੀ 2 ਸਾਲ ਹੋ ਗਏ 5 ਹੋ 2-4 ਕੋਈ ਨਹੀਂ ਕਰ ਚੱਲਣ ਦੇਖੋ 2 ਸਾਲ ਹੋ ਗਏ ਨੇ ਪਲਾਂਟ ਦਾ ਐਡਾ ਪੱਟੀ ਮੈਸ ਕਰਤੀ ਆ ਕੋਈ ਬੰਦਾ ਕੋਈ ਲੁੜਾਣੇ ਦਾ ਕੋਈ ਦੁਕਾਨਦਾਰ ਆ ਜਾਂ ਕੋਈ ਆਪਣਾ ਆ ਕੋਈ ਘਾਰਾ ਕੋਈ ਇਹਨਾਂ ਦੀ ਸਵਰਾਹੀ ਲੈ ਕੇ ਰਾਜੀ ਨਹੀਂ ਉਹ ਵੀ ਅਸੀਂ ਡਿਸਟ੍ਰੀਬਿਊਟਰ ਤੇ ਜ਼ੋਰ ਲਾਉਂਦੇ ਆ ਸਾਡੇ ਆਪ ਦੇ ਪੈਸੇ ਖਰਚ ਕਰੇ ਨੇ 20 30 ਲੱਖ ਰੁਪਏ ਸਾਡੇ ਆਪ ਦੇ ਕਮਾਤੇ ਖਰਚ ਕਰਿਆ ਹੋਇਆ ਇਹ ਜੇ ਕਰਕੇ ਲੋਕਾਂ ਦੀਆਂ ਛਾੜੀਆਂ ਦੁਕਾਨਦਾਰੀਆਂ ਆਪਦੀਆਂ ਆਪਦੀਆਂ ਬਣਾਈਆਂ ਨੇ ਤਾਂ ਤੇ ਲੋਕ ਦੁੱਧ ਵੀ ਕੀ ਜਾਂਦਾ ਨਹੀਂ ਇੱਥੇ ਦਾ ਇਹਨਾਂ ਦਾ ਐਡਾ ਹਾਲ ਆ ਬੁਰਾ ਖਰਾਬ ਆ ਇਹਨਾਂ ਦਾ ਹਾਲ ਇਹੋ ਜਿਹਾ ਖਰਾਬ ਆ ਇਹ ਕਿਸੇ ਨੂੰ ਸਹੀ ਨਹੀਂ ਬੋਲਦੇ ਇਹ ભાઈ ਕਿੰਨੇ ਡਿਸਟ੍ਰੀਬਿਊਟਰ ਇਕੱਠੇ ਹੋਏ ਆ ਅਸੀਂ ਡਿਸਟ੍ਰੀਬਿਊਟਰ ਦੇਖੋ ਕਿਵੇਂ ਕਬਸਿਕਾ 150 ਬੰਦਾ ਇਕੱਠਾ ਵਾ 100 150 ਬੰਦਾ ਗਰੁੱਪ ਦੇ ਵਿੱਚ ਹੈਗਾ ਬਾਕੀ ਆ ਰਹੇ ਨੇ ਅਸੀਂ ਇਕੱਠੇ ਹੋਏ ਆ ਜੀ ਮੰਗ ਕੀ ਆ ਅੱਜ ਮੰਗਿਆ ਵੀ ਉਹਨੂੰ ਉਹਨੂੰ ਚਾਰਜ ਬਾਰ ਕਰਕੇ ਇੱਥੋਂ ਬਦਲੀ ਕਰ ਦਿਓ ਜਾਂ ਬੱਸ ਡਿਸਪੈਂਸਰ ਦੇ ਵਿੱਚ ਕਰ ਦਿਓ ਜਾਂ ਉਸੇ ਫੈਂਡ ਕਰ ਦਿਓ ਉਹਨੂੰ ਜਾਂ ਉਹਨੂੰ ਇੱਥੋਂ ਬਾਹਰ ਕੱਢੋ ਜਿਹੜਾ ਪਹਿਲਾਂ ਭੇਜਿਆ ਸੀ ਕਰਮ ਕਲੇ ਅਧਿਕਾਰੀ ਆਏ ਸੀ ਤੁਹਾਡੇ ਕੋਲ ਆ ਆ ਖੜੇ ਆ ਜੀ ਸਾਹਮਣੇ ਛੋਟੇ ਅਧਿਕਾਰੀ ਆਇਆ ਵੱਡਾ ਅਧਿਕਾਰੀ ਕੋਈ ਆਇਆ ਨਹੀਂ ਕਹਿੰਦੇ ਕੀ ਕਹਿੰਦੇ ਇਹ ਕਹਿੰਦੇ ਆ ਵੀ ਆਜੋ ਅੰਦਰ ਬਹਿ ਕੇ ਇਹ ਪਹਿਲੀ ਵਾਰੀ ਮਾਮਲਾ ਆਇਆ ਜਾਂ ਅੱਗੇ ਵੀ ਇਹ ਇਸ ਟਾਈਮ ਪਹਿਲੀ ਵਾਰ ਹੋਇਆ ਪਹਿਲਾਂ ਵੀ ਉਹ ਬੋਲ ਦਾ ਗਲਤ ਬਹੁਤ ਹੈ 2 ਸਾਲਾਂ ਤੋਂ ਬੰਦਾ ਇੱਥੇ ਹੈਗਾ ਉਹ ਉਹ ਬਹੁਤ ਜ਼ਿਆਦਾ ਗਲਤ ਬੋਲਦਾ ਕਿਸੇ ਨਾ ਉਹਦਾ ਕਿਸੇ ਨੂੰ ਉਹ ਸਹੀ ਨਹੀਂ ਬੋਲਦਾ ਗਾਲ ਕੱਢ ਕੇ ਗੱਲ ਕਰਦਾ ਅਗਲੀ ਕਾਰਵਾਈ ਕੀ ਹੋਊਗੀ ਤੁਹਾਡੀ ਅਗਲੀ ਕਾਰਵਾਈ ਇੱਥੇ ਨਾ ਹੋਇਆ ਤਾਂ ਅਸੀਂ ਚੰਡੀਗੜ੍ਹ ਜਾਵਾਂਗੇ ਧਰਨਾ ਦੇ ਦੇਾਂਗੇ ਨਹੀਂ ਇੱਥੇ ਨਹੀਂ ਮਿਲੂਗਾ ਗਾਂ ਸੀਮ ਉਹਦੇ ਕੋਲ ਚੱਲ ਜਾ ਜੀ ਕਹਿ ਰਹੇ ਦੀ ਕੱਲ ਤੋਂ ਸਪਲਾਈ ਨਹੀਂ ਆਜਾ ਸਪਲਾਈ ਅੱਜ ਬੰਦ ਹੈ ਜੀ ਅੱਜ ਸਪਲਾਈ ਤੋਂ ਅੱਜ ਤੋਂ ਨਹੀਂ ਲੈਣੀ ਜੇ ਸਾਡਾ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਸੀਂ ਸਪਲਾਈ ਨਹੀਂ ਲੈਣੀ ਮੇਰੇ ਵੱਲ ਦੁੱਧ ਆਜੀ ਲੈ ਚਾ ਪਲਾਂਟ ਪਹੁੰਚ ਪਹੁੰਚੜ ਦੇ ਦਿਆਂਗੇ ਨਹੀਂ ਅਸੀਂ ਸਪਰੇ ਸੁਲਾਈ ਨਹੀਂ ਪਹੁੰਚੂਗੀ ਜੇ ਲੋਕਾਂ ਨੂੰ ਪਰੇਸ਼ਾਨੀ ਹੋਊਗੀ ਇਸ ਕਰਕੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗਾ ਹੋਰ ਕੰਪਨੀਆਂ ਦੁੱਧ ਬੇਥੇਰਾ ਹੁੰਦਾ ਵੈਸੇ ਇਹਨਾਂ ਨੂੰ ਤਾਂ ਚਿੰਤਾ ਹੈ ਨਹੀਂ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਸੁਲਾਈ ਪਹੁੰਚ ਰਾਂ ਪਹੁੰਚੇ ਉਹ ਤਾਂ ਅਸੀਂ ਆਪਦੇ ਸਾਡੇ ਕੰਮ ਨੇ ਤਾਂ ਅਸੀਂ ਸੁਲਾਈ ਲੈਨੇ ਆ ਇਹਨਾਂ ਨੂੰ ਕੋਈ ਜ਼ਰੂਰੀ ਨਹੀਂ ਆ ਦੇਖੋ ਤੁਸੀਂ ਅੰਦਰ ਦੇਖ ਲਓ ਹੁਣੀ ਆ ਅੰਦਰ ਵੜ ਗਿਆ ਸਾਰੇ ਜਾਣੇ ਇਹਨਾਂ ਨੂੰ ਕੋਈ ਅਸਰ ਨਹੀਂ ਹੈ ਇਹਨਾਂ ਨੂੰ ਕੋਈ ਅਸਰ ਨਹੀਂ ਹੈ ਇਹ ਬੰਦੇ ਤਾਂ ਇਹਨਾਂ ਦਾ ਵਿਹਾਰ ਹੀ ਹੈ ਜਿਹਾ ਕਿਉਂਕਿ ਇਹਨਾਂ ਨੇ ਤਾਂ ਸਮਝਾ ਵੀ ਸਰਕਾਰੀ ਪਲਾਂਟਾਂ ਵੇਚਣਾ ਵੇਚੇ ਸ ਮੇਰਾ ਮੇਰਾ ਜਬ ਹਸਪੀਟਲ ਦਾ ਪਨੀਰ ਖਰਾਬ ਹੋ ਗਿਆ ਸੀ ਡੀਐਮਸੀ ਦਾ ਡੀਐਮਸੀ ਦਾ 28 ਕਿਲੋ ਬਲਕ ਪਨੀਰ ਖਰਾਬ ਹੋਇਆ ਸੀ ਮੈਂ ਜਦੋਂ ਆਇਆ ਇਹਨਾਂ ਨੂੰ ਮੈਂ ਕਿਹਾ ਕਿ ਪਨੀਰ ਤੁਹਾਡਾ ਖਰਾਬ ਹੋ ਗਿਆ ਜੀਐਮ ਸਾਹਿਬ ਕਹਿੰਦੇ ਮਿੰਕੂ ਤੇਰਾ ਹੀ ਪਨੀਰ ਖਰਾਬ ਹੁੰਦਾ ਹੋਰ ਕਿਸੇ ਦਾ ਨਹੀਂ ਹੁੰਦਾ ਜੀ ਮੇਰੇ ਕੋਲ ਮਿਸਟਰ ਬਾਹਰੀ ਖੜੇ ਸੀ ਉਹ ਮੈਨੂੰ ਕਹਿੰਦਾ ਮੈਂ ਲੀ ਕਰਦਾ ਡੀਐਮਸੀ ਦਾ ਨਾਮ ਲੈ ਕੇ ਨਾਲੇ ਉਹ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਉਸ ਟਾਈਮ ਗਾਲਾਂ ਗੋਲਾਂ ਕੱਢ ਗੁੱਟ ਕੇ ਉਹ ਕਹਿੰਦਾ ਤੇਰਾ ਪਨੀਰ ਨਹੀਂ ਚੇਂਜ ਹੋਊਗਾ 28 ਕਿਲੋ ਪਨੀਰ ਮੇਰਾ ਚੇਂਜ ਨਹੀਂ ਹੋਊਗਾ ਜਦੋਂ ਮੈਂ ਉੱਥੋਂ ਪਲਾਂਟ ਤੋਂ ਵਾਪਸ ਆ ਗਿਆ ਇਹਨਾਂ ਦੇ ਕੁਝ ਅਧਿਕਾਰੀ ਜਿਹੜੇ ਡਿਪਟੀ ਨੇ ਉਹ ਡੀਐਮਸੀ ਜਾ ਕੇ ਉੱਥੋਂ ਪਨੀਰ ਚੱਕ ਲਏ ਮਤਲਬ ਰਿਪਲੇਸਮੈਂਟ ਰਿਪਲੇਸਮੈਂਟ ਚੱਕ ਲਏ ਜਦੋਂ ਮੈਂ ਇੱਥੋਂ ਬਾਹਰ ਆ ਗਿਆ ਕਿ ਅਸੀਂ ਰਾਤ ਨੂੰ ਦੁੱਧਣੀ ਅਸੀਂ ਪ੍ਰਧਾਨ ਜੀ ਆਗੇ ਸੀ ਸਾਡੇ ਇਹ ਵੀ ਮੌਕੇ ਤੇ ਸੀ ਜੀਐਮ ਸਾਹਿਬ ਕੋਲੇ ਸੀ ਸਾਰੀ ਇਹਨਾਂ ਦੀ ਐਸੋਸੀਏਸ਼ਨ ਸੀ ਲੈਬ ਵਾਲੇ ਸੀ ਜਦੋਂ ਮੈਨੂੰ ਗਾਲਾਂ ਕੱਢੀਆਂ ਗਈਆਂ ਇਹਨਾਂ ਦੇ ਕੁਝ ਡਿਪਟੀ ਵੀ ਕੋਲੇ ਸੀ ਮੌਜੂਦਾਂ ਜਦੋਂ ਇਹਨਾਂ ਨੇ ਮੈਨੂੰ ਗਾਲ ਕੱਢੀ ਇਹ ਚੀਜ਼ਾਂ ਕਰਨ ਨੂੰ ਹੁਣ ਮੰਗ ਕੀ ਕਰਦੇ ਮੰਗੇ ਆ ਕਿ ਅਸੀਂ ਸਾਰੇ ਸਾਰੇ ਡਿਸਟ੍ਰੀਬਿਊਟਰ ਕੀ ਇਹ ਕਰਦੇ ਆ ਸਾਰੀ ਦਾ ਜਿਹਨੇ ਗਾਲਾਂ ਕੱਢੀਆਂ ਜਿਹਨੇ ਗਾਲਾਂ ਕੱਢੀਆਂ ਉਹਨੂੰ ਬਦਲੀ ਕਰਨ ਗਾਲਾਂ ਪਹਿਣਗੀਆਂ ਸਰ ਕੀ ਨਾਮ ਹੈ ਮੇਰਾ ਅਮਰਜੀਤ ਸਿੰਘ ਜੀ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੰਦਵਾਰ ਦੇਖੋ ਇਹ ਬੰਦੇ ਦਾ ਬਟਰੀਆ ਘਟੂਗੜ 4-5 ਸਾਲ ਤੋਂ ਜ਼ਿਆਦਾ ਹੀ ਖਰਾਬ ਹੈ ਇਹ ਹਰੇਕ ਬੰਦੇ ਨੂੰ ਬੋਲਦਾ ਜਿਹੜਾ ਦੁੱਧ ਬਦਲਣ ਆਂਦਾ ਉਦੇ ਉਦੇ ਬਰਖਲਾਬ ਹੋ ਜਾਂਦਾ ਇਹ ਕਹਿੰਦਾ ਤੁਸੀਂ ਇੱਥੇ ਆ ਕੇ ਤੁਸੀਂ ਸਾਨੂੰ ਤੁਸੀਂ ਸਾਨੂੰ ਬਲੈਕਮੈਲ ਨਾਲ ਇੱਕ ਤਾਂ ਬਲੈਕਮੈਲੀ ਕਰਦੇ ਹੋ ਵੀ ਇੱਕ ਤਾਂ ਦੂਜਾ ਤੁਸੀਂ ਜਦੋਂ ਤੁਹਾਡਾ ਦੋ ਤੁਹਾਡੇ ਦਿਲ ਕਹਿੰਦਾ ਤੁਸੀਂ ਦੁੱਧ ਤੁਹਾਡਾ ਹੀ ਖਰਾਬ ਹੁੰਦਾ ਹੋਰ ਕੀ ਤਾਂ ਦੁੱਧ ਹੀ ਨਹੀਂ ਖਰਾਬ ਹੁੰਦਾ ਫਿਰ ਬੰਦ ਪੈਕਟ ਦੇ ਵਿੱਚ ਇਹਨਾਂ ਨੂੰ ਆਪਣਾ ਆਪਣੇ ਦੁੱਧ ਹੀ ਫੈਟ ਦਾ ਨਹੀਂ ਪਤਾ ਲੈ ਵੀ ਇਹ ਚ ਫੈਟ 3/4 ਰ ਸਾਨੂੰ ਕੋਈ ਬੰਦ ਪੈਕਟ ਦੇ ਵਿੱਚੋਂ ਫੈਟ 3/3 ਕਰ ਦਿੰਦੇ ਨੇ ਅੱਛਾ ਜੀ ਆਹ ਬੰਦੇ ਦੀ ਵੀ ਇਹਨੂੰ ਵੀ ਕਹਿੰਦਾ ਕਹਿੰਦਾ ਫਟੇ ਦੁੱਧ ਦੀ ਦੱਸੋ ਕਿਹੜੀ ਫੈਟ ਹੁੰਦੀ ਹੈ ਦੁੱਧ ਤਾਂ ਇਹਨਾਂ ਦਾ ਹੀ ਗਿਆ ਨਾ ਜਿਹੜਾ ਦੁੱਧ ਦਾ ਪਾਣੀ ਪਾਣੀ ਜਿਹੜਾ ਸਾਨੂੰ ਹਰਾਸਮੈਂਟ ਸਾਨੂੰ ਕੀਤੀ ਜਾਂਦੀ ਹੈ 24 ਘੰਟੇ ਦੇ ਅੰਦਰ ਅੰਦਰ ਰਿਪਲੇਸਮੈਂਟ ਹੁੰਦੀ ਹੈ ਨਹੀਂ ਜੀ 2 ਦਿਨ ਦਾ ਟਾਈਮ ਹੁੰਦਾ ਜਿਵੇਂ ਅੱਜ ਦੁੱਧ ਗਿਆ ਜਿਵੇਂ ਅੱਜ ਅੱਜ ਮੰਨ ਲਓ 14 ਤਰੀਕ ਹੈ 15 ਤਰੀਕ ਤੱਕ ਵੈਲਿਡ ਹੈ ਰਾਤ ਦੇ 12 ਵਜੇ ਤੱਕ ਠੀਕ ਹੈ 15 ਤਰੀਕ 12 ਵਜੇ ਤੋਂ ਪਹਿਲਾਂ ਪਹਿਲਾਂ ਜੇ ਅਸੀਂ ਇਹਨਾਂ ਨੂੰ ਆ ਕੇ ਚੇਂਜ ਕਰਾ ਕੇ ਲੈ ਗਏ ਨਹੀਂ ਤਾਂ ਉਸ ਤੋਂ ਬਾਅਦ ਉਹ ਕਹਿੰਦੇ ਐਕਸਪਾਇਰੀਓ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੁੰਦਾ ਇਹ ਇਹਨਾਂ ਦੇ ਸਮਾਨ ਅੱਜ ਸਵੇਰੇ ਖੀਰ ਗਈ ਹੈ ਤਾਜੀ ਉਹ ਸਾਰੀ ਖੱਟੀ ਇੱਕ ਦੇ ਕੋਲ ਚਾਰ ਡੱਬੇ ਉਹਦੇ ਚਾਰੇ ਖਰਾਬ ਇੱਕ ਨੂੰ ਆਪਣਾ ਇੱਕ ਡੱਬਾ ਗਿਆ ਉਹਦੇ ਜੋ ਉਹਨੇ 8 ਰੁਪਈਆ ਵੇਚੀਆਂ ਉਹ ਬੰਦੇ ਨੇ ਜਾ ਕੇ ਗਾਲਾਂ ਕੱਢੀਆਂ ਨਾਲੇ ਉਹਨੂੰ ਦੁਕਾਨਦਾਰ ਨੂੰ ਗਾਲਾਂ ਕੱਢੀਆਂ ਇਹਨਾਂ ਨੂੰ ਤਾਂ ਗਾਲਾਂ ਨਹੀਂ ਪੈਣੀਆਂ ਗਾਲਾਂ ਤਾਂ ਦੁਕਾਨਦਾਰ ਨੇ ਜਿਹਨੇ ਸੌਦਾ ਵੇਚਿਆ ਉਹਦੀ ਜੁੱਤੀਆਂ ਪੈਣੀਆਂ ਇੱਥੇ ਹੁਣ ਇਹ ਗਾਲਾਂ ਕੱਢ ਇਹ ਸਾਰੇ ਸਾਨੂੰ ਉਲਟੀਆਂ ਸਾਨੂੰ ਗਾਲਾਂ ਕੱਢਦੇ ਅਸੀਂ ਮੰਗ ਕਰਦੇ ਹਾਂ ਲੈ ਵੀ ਇਸ ਬੰਦੇ ਨੂੰ ਜਾਂਦਾ ਇਥੋਂ ਪਲਾਂਟ ਚ ਕੱਢਿਆ ਜਾਵੇ ਨਹੀਂ ਤਾਂ ਜੀ ਸਪਲਾਈ ਇਹਨਾਂ ਦੀ ਲੈਣੀ ਨਹੀਂ ਨਾਮ ਦੀਪਕ ਚੋਹਾਨਾ ਚੋਹਾਨ ਕਨਫੈਕਸ਼ਨਰੀ ਕਰਿਆਨਾ ਸਟੋਰ ਠੀਕ ਹੈ ਮਾਮਲਾ ਇਹ ਹੈਗਾ ਜਦ ਪਲਾਂਟ ਦੇ ਵਿੱਚ ਭਾਈ ਸਾਹਿਬ ਕੇਵਲ ਭਾਈ ਸਾਹਿਬ ਆਏ ਇਹ ਆਪਣਾ ਪਨੀਰ ਚੇਂਜ ਕਰਵਾਉਣ ਵਾਸਤੇ ਆਏ ਗਲੀ ক্লোਜ ਕਰਨ ਦਾ ਕੀ ਮਤਲਬ ਹੈ ਇਹਨਾਂ ਮਤਲਬ ਇਹਨਾਂ ਨੇ ਅਨਪੜਵੰਦੇ ਭਰਤੀ ਕੀਤੇ ਹੋਏ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਕਸਟਮਰ ਨਾਲ ਕਿੱਦਾਂ ਗੱਲ ਕੀਤੀ ਦੀ ਠੀਕ ਹੈ ਅਗਰ ਗਲੀ ক্লোਜ ਕਰੋਗੇ ਤਾਂ ਇਹਨਾਂ ਤੋਂ ਵੱਧ ਸਾਨੂੰ ਗਾਲਾਂ ਆਉਂਦੀਆਂ ਇਕੱਲੇ ਇਕੱਲੇ ਹੋ ਕੇ ਨੇ ਇੱਕ ਵਾਰ ਸਾਡੇ ਤੋਂ ਗਾਲਾਂ ਸੁਣ ਕੇ ਦੇਖ ਲਓ ਠੀਕ ਹੈ ਅਸੀਂ ਇਹਨਾਂ ਦੇ ਕੋਲ ਆਪਣੀ ਸਿਕਿਉਰਿਟੀ ਜਮ੍ਹਾਂ ਕਰਾ ਕੇ ਗਾਲਾਂ ਸੁਣਦੇ ਪਏ ਆ ਇਹ ਕਿੱਥੇ ਦਾ ਇਨਸਾਫ ਹੈ ਲੱਖ ਲੱਖ ਰੁਪਏ ਸਿਕਿਉਰਿਟੀ ਸਾਰਿਆਂ ਦੀ ਜਮ੍ਹਾਂ ਹੈ ਡੈਬਿਟ ਮਾਲ ਤੁਸੀਂ ਦੇਣਾ ਨਹੀਂ ਹੈਗਾ ਠੀਕ ਹੈ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਗਾਲਾਂ ਸੁਣੀਏ ਕੁਆਲਿਟੀ ਬਿਲਕੁਲ ਜ਼ੀਰੋ ਹੋਈ ਪਈ ਹੈ ਠੀਕ ਹੈ ਇਸੇ ਚੀਜ਼ ਦੀ ਵੀ ਸੁਣਵਾਈ ਨਹੀਂ ਹੈ ਅਸੀਂ ਇਹ ਚਾਹਨੇ ਆ ਇੱਕ ਤਾਂ ਉਹ ਬੰਦਾ ਆ ਕੇ ਮਾਫੀ ਮੰਗੇ ਜੇ ਅੱਜ ਮਾਫੀ ਮੰਗੂਗਾ ਵੀ ਤਾਂ ਵੀ ਆਪਾਂ ਸਪਲਾਈ ਨਹੀਂ ਲਵਾਂਗੇ ਅੱਜ ਦਾ ਦਿਨ ਸਪਲਾਈ ਨਹੀਂ ਲਵਾਂਗੇ ਕਿਉਂਕਿ ਅਸੀਂ ਆਪਣਾ ਟਾਈਮ ਤੋੜ ਕੇ ਆਪਣੇ ਘਰੋਂ ਆਏ ਆ ਇੱਥੇ ਡਿਸਟ੍ਰੀਬਿਊਟਰ ਇਕੱਠੇ ਇੱਥੇ 1.5 ਤੋਂ 200 ਡਿਸਟ੍ਰੀਬਿਊਟਰ ਆਪਣੇ ਇਕੱਠੇ ਹੋਏ ਨੇ ਸਾਰੇ ਠੀਕ ਹੈ ਉਹਨਾਂ ਦੀ ਸਾਰਿਆਂ ਦੀ ਇਹੀ ਮੰਗ ਹੈ ਅੱਜ ਆਪਾਂ ਸਪਲਾਈ ਨਹੀਂ ਲਵਾਂਗੇ ਠੀਕ ਹੈ ਜੀ ਉਹ ਬੰਦਾ ਆ ਕੇ ਇੱਥੇ ਸਾਰਿਆਂ ਦੇ ਸਾਹਮਣੇ ਮਾਫੀ ਮੰਗਾਵੇ ਨਾ ਹੀ ਸਾਡੇ ਬੰਦਿਆਂ ਨੂੰ ਕਿਸੇ ਨੂੰ ਅੰਦਰ ਬੁਲਾ ਕੇ ਚਾਰ ਬੰਦਿਆਂ ਨੂੰ ਅੰਦਰ ਬੁਲਾ ਕੇ ਸਲਾਹ ਕਰਾਵੇ ਨਹੀਂ ਆਂਦੇ ਤਾਂ ਆਪਾਂ ਇੱਥੇ ਬੈਠੇ ਆ ਠੀਕ ਹੈ ਜੀ ਸਾਡੀ ਸਪਲਾਈ ਅੱਜ ਤੋਂ ਬਾਅਦ ਬੰਦ ਹੈਗੀ ਹੈ ਅਗਲੇ ਡਿਸੀਜਨ ਤੱਕ ਸਾਡੇ